ਹੈਲੋ, ਇਹਨੂੰ ਆਵਾਜ਼ ਮਾਰੀ।
ਬੇਫਿਕਰਾ ਹੋਇਆ, ਆਪਾਂ ਤੇਰੇ ਨਾਲ ਆ। ਮੈਂ ਉਦੋਂ ਦਾ ਹੀ ਆਇਆ।
ਮੈਂ ਤੇ ਇੱਕ ਗੱਲ ਕਰਨੀ ਆ ਸੱਜਣਾ, ਇੱਕੋ ਚੁੱਟੀ। ਅਸੀਂ ਆ ਮਾਝੇ ਵਾਲੇ, ਅਸੀਂ ਆ ਦੱਸਾਂ ਕੀ ਆ ਮਾਝੇ ਵਾਲੇ, ਮਾਝੇ ਵਾਲੇ ਅਸੀਂ ਆ ਲੰਗਰ ਵਾਲੇ, ਅਸੀਂ ਬੰਦੇ ਵਾਲੇ ਨਹੀਂ ਆ। ਅਸੀਂ ਤੇ ਦੱਸਾਂ ਕੀ ਆ, ਮੈਂ ਆ ਮੋਟਰਸਾਈਕਲ ਤੇ। ਡਾਕਟਰ ਸਾਹਿਬ, ਡਾਕਟਰ ਸਾਹਿਬ, ਅਸੀਂ ਹਾਂ ਮੋਟਰਸਾਈਕਲ ਤੇ, ਦੱਸਾਂ ਕੀ ਆ, ਇੱਥੇ ਸਾਡੇ ਕੋਲ ਲੱਖ ਕਰੋੜ ਕਰੋੜ ਦੀਆਂ ਗੱਡੀਆਂ ਸੁਰ ਸਿੰਘ ਦੇ ਵਿੱਚ, ਤੇ ਸਾਡਾ ਬੰਦਾ ਕੋਈ ਬੰਦਾ ਨਾ ਗੱਡੀ ਦੇ ਵਿੱਚ ਬੰਦਾ ਪਾ ਕੇ ਲੈ ਕੇ ਗਿਆ। ਅਸੀਂ ਲੰਗਰਾਂ ਵਾਲੇ ਆ।
ਲੰਗਰ ਲਾਉਣ, ਤਗੜੇ ਹੋ ਕੇ ਲੰਗਰ ਲਾਉਣ।
ਅਸੀਂ ਲੰਗਰਾਂ ਵਾਲੇ ਆ, ਬੰਦਾ ਬਚਾਉਣਾ ਆ, ਹੱਥ ਲਿਬੜੇ ਆ।
ਇੱਥੇ ਲਾਗੋ
ਜੋ ਮੇਰੇ ਮੈਂ ਮੋਟਰਸਾਈਕਲ ਤੇ, ਮੈਂ ਮੋਟਰਸਾਈਕਲ ਤੇ।
ਗੱਡੀ ਲੰਘੀ ਪਾ ਲਾਗੋ।
ਗੁਰੂਆਂ ਪੀਰਾਂ ਦੀ ਧਰਤੀ ਆ ਅੰਮ੍ਰਿਤਸਰ, ਕਿਸੇ ਨੇ ਬੰਦਾ ਨਹੀਂ ਚੁੱਕ ਕੇ ਖੜਿਆ।
ਸਭ ਤੋਂ ਵੱਡੀ ਗੱਲ ਵੀ ਗੁਰਦੁਆਰਾ ਚੜ੍ਹੋ ਲੱਖਾਂ ਨਾਲ।
ਘੰਟਾ ਇੱਕ ਐਂਬੂਲੈਂਸ ਨਹੀਂ ਆਈ।
ਉਹ ਸਾਰੇ ਬੰਦੇ ਜਿੰਨੇ ਵੀਰ ਜੀ ਆਹ ਗੱਡੀ ਮਾਰੀ ਆ, ਉਹ ਬੰਦਾ ਭੱਜ ਗਿਆ।
ਭੱਜ ਗਿਆ, ਭੱਜ ਗਿਆ, ਸਹੀ
ਠੀਕ ਆ ਨੀ?
ਸਰਦਾਰ ਹੀ।
ਬੰਦੇ ਦਾ ਬੰਦਾ ਉਤਾਰੂ ਆ, ਅਸੀਂ ਬੰਦਾ ਚੁੱਕ ਕੇ ਹਸਪਤਾਲ ਖੜਿਆ।
ਸਰਦਾਰ ਬੰਦਾ ਹੀ, ਦਾੜ੍ਹੀ ਵਾਲਾ, ਬਾਣੇ ਵਾਲਾ।
ਕਹਿੰਦੇ ਆ ਸਰਦਾਰ ਬੰਦੇ ਦੀ ਇੱਜ਼ਤ ਕਰੋ, ਤੇ ਸਰਦਾਰ ਬੰਦਾ ਭੱਜ ਗਿਆ ਵਾ। ਸਰਦਾਰੀ ਕਾਹਦੀ ਰਹਿ ਗਈ ਆ? ਮੈਨੂੰ ਦੱਸੋ ਇਸ ਗੱਲ ਦਾ ਕਿ ਸਰਦਾਰ ਹੁੰਦਾ ਕਿੱਥੋਂ, ਲੋਕੀ ਕਹਿੰਦੇ ਸਰਦਾਰ ਆ।
ਹੁਣ ਆਈ ਜੀ ਪੁਲਿਸ, ਉਹ 108, ਉਹ ਆਈ 112 ਨੰਬਰ ਹੁਣ ਆਈ ਜੀ।
ਵੀਰ ਜੀ, 112।
ਅੱਧੀ ਰਾਤ।
112 ਪੁਲਿਸ ਆਈ ਜੋ।
ਇਹ ਅੱਧੀ ਰਾਤ, ਅੱਧੀ ਰਾਤ।
ਆਓ ਆਓ ਆਓ, ਪਾ ਗੱਲ ਕਰੀਏ।
ਚਲੋ, ਚਲੋ, ਚਲੋ।
ਆਓ, ਆਓ।
ਅਸੀਂ ਤੁਹਾਡੇ ਨਾਲ। ਓਏ, ਕਿਰਾ ਪਤਾ ਲੱਗ ਗਏ।
ਮੇਰੀ ਗੱਲ ਸੁਣੋ, ਕਿੱਥੇ ਮੁੰਡਾ?
ਯਾਰ, ਹੋਰ ਕੌਣ ਹੈ ਮੁੰਸ਼ੀ ਨਾਇਡ? ਕੌਣ ਹੈ ਦਲਬੀਰ?
ਇੱਕ ਉਹ ਜਿਹੜਾ ਐਕਸੀਡੈਂਟ ਹੋਇਆ ਸੁਰ ਸਿੰਘ, ਕੀ ਮਾਮਲਾ ਹੈ ਉਹ ਸਾਰਾ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਈ ਸੁਰ ਸਿੰਘ ਦੇ ਲਾਗੇ ਪੈਟਰੋਲ ਪੰਪ ਲਾਗੇ ਇੱਕ ਗੱਡੀ ਦੀ ਤੇ ਇੱਕ ਮੋਟਰਸਾਈਕਲ ਇਨਫੀਲਡ ਦੀ ਐਕਸੀਡੈਂਟ ਹੋਇਆ ਕਿ ਵੀ ਇੱਕ ਜਿਹੜਾ ਮੋਟਰਸਾਈਕਲ ਵਾਲਾ ਇਨਫੀਲਡ ਵਾਲਾ ਹੈ, ਮਾਲੂਵਾਲ ਦਾ ਬੰਦਾ ਪ੍ਰਭਜੀਤ ਸਿੰਘ, ਉਹਦੀ ਡੈਥ ਹੋ ਗਈ ਹੈ ਦਾਦੇ, ਤੇ ਬਾਕੀ ਜਿਹੜੀ ਤਫਤੀਸ਼ ਚੱਲ ਰਹੀ ਹੈ।
ਬਾਕੀ ਜਾਣੇ ਸਰ, ਜਿਹੜੇ ਗੱਡੀ ਚਾਲਕ ਸੀ ਉਹ ਜ਼ਖਮੀ ਜ਼ੁਖਮੀ ਹੋ ਗਏ?
ਉਹ ਜ਼ਖਮੀ ਨੇ।
ਸਰ, ਮੋਟਰਸਾਈਕਲ ਨੂੰ ਵੀ ਸੁਣਿਆ ਵੀ ਜਿਹੜਾ ਕਾਫੀ ਅੱਗ ਲੱਗ ਗਈ ਐਕਸੀਡੈਂਟ ਹੋਣ ਦੇ ਨਾਲ।
ਉਹ ਤਾਂ ਜਦੋਂ ਆਪਸ ਦੇ ਵਿੱਚ ਗੱਡੀ ਟਕਰਾਈ ਹੈ ਬੁਰੀ ਤਰ੍ਹਾਂ ਤੇ ਉਹ ਫਿਰ ਬਲਾਸਟ ਹੋ ਗਿਆ ਉਹਦਾ ਮੋਟਰਸਾਈਕਲ।
ਬਲਾਸਟ ਹੋਇਆ। ਤੇ ਹੁਣ ਸਰ ਕੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਉਹ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ ਜੀ।
ਜੇਕਰ ਕੋਈ ਬਿਆਨ ਲਿਖਾਊਗਾ ਫਿਰ ਮਾਮਲਾ ਦਰਜ ਹੋਊ, ਕਿਉਂਕਿ ਡੈਥ ਹੋ ਗਈ ਨਾ।
ਜ਼ਰੂਰ, ਜ਼ਰੂਰ ਜੀ, ਜ਼ਰੂਰ। ਬਾਕੀ ਸੀਨੀਅਰ ਅਫਸਰ ਸਾਡੇ ਜਿਸ ਤਰ੍ਹਾਂ ਕਹਿਣਗੇ, ਅਸੀਂ ਉਸ ਮੁਤਾਬਕ ਆਪਣਾ ਸਾਰੀ ਤਫਤੀਸ਼ ਕਰ ਰਹੇ ਹਾਂ।
7200 ਰੁਪਏ ਲੈ ਗਏ ਜੀ, ਲੁੱਟ ਕੇ।